ਆਜੋ ਆਪਾਂ ਪਹੁੰਚੇ ਹਾਂ ਅੰਮ੍ਰਿਤਸਰ ਜਲਿਆਂਵਾਲਾ ਬਾਗ, ਦਿਖਾਉਣੇ ਆ ਤੁਹਾਨੂੰ। ਆਪਣੇ ਬਲੌਗ ਦੇ ਨਾਲ ਬਣੇ ਰਹੋ ਤੇ ਆਜੋ ਤੁਹਾਨੂੰ ਦਿਖਾਵਾਂਗੇ। ਤੇ ਬਹੁਤ ਜਿਹੜਾ ਸ਼ਾਨਦਾਰ ਬਲੌਗ ਆ, ਜਿੰਨੀ ਵੀ ਅਪਡੇਟ ਆ ਅੰਦਰਲੀ ਸਾਈਡ ਤੋਂ ਆਪਾਂ ਤੁਹਾਡੇ ਤੱਕ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ। ਤੁਹਾਡਾ ਕੀ ਕੰਮ ਆ? ਵੀਡੀਓ ਨੂੰ ਸ਼ੇਅਰ, ਲਾਈਕ ਕਰਨਾ। ਸਾਡਾ ਕੰਮ ਆ ਜਿਹੜਾ ਤੁਹਾਡੇ ਤੱਕ ਵੀਡੀਓ ਵਧੀਆ ਜਿਹੜੀਆਂ ਸਾਫ਼ ਸੁਥਰੀਆਂ ਬਣਾ ਕੇ ਤੁਹਾਡੇ ਤੱਕ ਪਹੁੰਚਾਈਏ। ਜਿਵੇਂ ਅੱਜ ਆਪਾਂ ਵੀਡੀਓ ਬਣਾਵਾਂਗੇ ਬਾ ਜਲਿਆਂ ਵਾਲੇ ਬਾਗ ਦੀ ਤੇ ਅੰਦਰਲੀ ਸਾਈਡੋਂ ਵੀ ਆਪਾਂ ਵੀਡੀਓ ਬਣਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ ਫਰੰਟ। ਤੁਸੀਂ ਸਾਰਾ ਫਰੰਟ ਆ ਜਿਹੜਾ ਦੇਖ ਰਹੇ ਹੋ। ਆਹ ਦੇਖੋ, ਤੁਹਾਡੇ ਸਾਹਮਣੇ ਜਿਹੜਾ ਇੱਥੇ ਅੱਖਰਾਂ ਦੇ ਵਿੱਚ, ਪੰਜਾਬੀ ਅੱਖਰਾਂ ਵਿੱਚ ਲਿਖਿਆ ਹੋਇਆ ਜਲਿਆਂ ਵਾਲਾ ਬਾਗ। ਤੇ ਆਜੋ ਆਪਾਂ ਚੱਲਦੇ ਹਾਂ ਹੁਣ ਅੰਦਰ। ਅੰਦਰੋਂ
ਬਣਾਈਆਂ ਹੋਈਆਂ ਨੇ। ਤੇ ਇਹ ਹੈ ਜਲਿਆਂ ਵਾਲਾ ਬਾਗ ਤੇ ਤੁਹਾਨੂੰ ਦਿਖਾਉਣੇ ਆ ਵੀ ਕਿੰਨੀ ਇਸ ਦੇ ਵਿੱਚ ਰੌਣਕ ਆ ਤੇ ਕਿੰਨੇ ਜਿਹੜੇ ਇੱਥੇ ਘੁੰਮਣ ਆਏ ਹੋਏ ਨੇ। ਹਾਂਜੀ, ਦੇਖੋ ਕਿੰਨੀ ਖੂਬਸੂਰਤ ਚੀਜ਼ ਬਣਾਈ ਹੋਈ ਹੈ ਤੇ ਇੱਧਰ ਬੈਠਣ ਦੇ ਲਈ ਜਗ੍ਹਾ ਬਣਾਈਆਂ ਹੋਈਆਂ ਨੇ। ਇੱਧਰ ਦੀ ਸਟਾਰਟਿੰਗ ਸਫਾਈ ਦਾ ਖਾਸ ਕਰਕੇ ਧਿਆਨ ਰੱਖਿਆ ਗਿਆ ਬਹੁਤ ਜ਼ਿਆਦਾ। ਹਾਂਜੀ, ਬਣੇ ਰਹੋ ਸਾਰੇ ਬਲੌਗ ਦੇ ਨਾਲ। ਅੱਜ ਤੁਹਾਨੂੰ ਦਿਖਾਉਣੇ ਆ ਸਾਰਾ ਜਿਹੜਾ ਜਲਿਆਂ ਵਾਲਾ ਬਾਗ ਆ। ਦੇਖੋ, ਜਿਹੜੀਆਂ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਆ ਮਸ਼ਹੂਰੀ ਇੱਟਾਂ ਸੀਗੀਆਂ, ਮਸ਼ਹੂਰੀ ਇੱਟਾਂ ਦਾ ਜਿਹੜਾ ਮਕਾਨ ਬਣਾਇਆ ਹੋਇਆ ਪੁਰਾਣੇ ਸਮੇਂ ਦੀਆਂ ਨੇ। ਦਿਖਾਉਣੇ ਆ ਜਿਹੜਾ ਇੱਧਰੋਂ
भारत का राज करने के लिए कानून उन्हें
ਸਾਰੀਆਂ ਤਸਵੀਰਾਂ ਬਣਾਈਆਂ ਹੋਈਆਂ ਨੇ।
जो अंग्रेजों के क्या थे, ये भारत का राज करने के अंग्रेजी हथियार से किया, बल्कि अपनी सरकारी के वहां से भारत में अपने शासन के विस्तार के साथ उन्होंने अपनी किसी न किसी रूप अपने विस्तारों के कानूनों के रूप में संविधान का इसका अर्जुन कर दिया, संविधान किया गया, जिसके फलस्वरूप अठारह सौ अठारह में अंग्रेजों ने दमनकारी रेगुलेशन तीन का कानून बनाया था। पर वो यहीं नहीं रुके और एक के बाद एक। It was ninth April nineteen nineteen.
ਹਾਂਜੀ, ਜਿਹੜਾ ਇਹ ਜਲਿਆਂ ਵਾਲਾ ਬਾਗ ਦਿਖਾਇਆ ਗਿਆ।
Punjab was celebrating a festival of Ram Navami. These celebrations too were looked upon by the British as conspiratorial meetings.
Leaders like Ram Uchit Dutt, Gokal Chand, Dharmdas, Duni Chand and others were promoting Hindu-Muslim unity to oppose the British. Amidst this, O'Dwyer ordered the arrest.
ਹਾਂਜੀ, ਆਪਾਂ ਪਹੁੰਚ ਗਏ ਲਾਇਬ੍ਰੇਰੀ ਤੀਸਰੇ ਰੂਮ ਦੇ ਵਿੱਚ, ਜਿੱਥੇ ਸਾਰਾ ਇਤਿਹਾਸ ਦਿਖਾਇਆ ਗਿਆ, ਜਿਵੇਂ ਇੱਧਰੋਂ ਨਿਸ਼ਾਨੇ ਲੱਗ ਰਹੇ ਆ।
कांग्रेस के नेताओं ने जलियांवाला बाग में एक सभा करने का निर्णय लिया था। उनका इरादा डॉक्टर सत्यपाल और डॉक्टर किचलू की रिहाई और काले कानून की वापसी की मांग करने का था। जैसे जैसे दिन आगे बढ़ा, एक छोटा सा बच्चा टीन का कनस्तर बजाते हुए शहर के कुछ इलाकों में ये संदेश देते हुए निकला कि शाम साढ़े चार बजे जलियांवाला बाग में सभा हो। एकत्रित हुए लोगों को ये मालूम नहीं था कि उपनिवेशी सरकार ने अमृतसर में मार्शल लॉ लगाया, भारत तोड़ना सभाएं करने पर प्रतिबंध लग चुका है।
ਉਹ ਤੇਰਾਂ ਅਪ੍ਰੈਲ ਦੀ ਰਾਤ, ਤੇਰਾਂ ਅਪ੍ਰੈਲ ਦੀ ਰਾਤ ਬਾਰੇ ਸਾਰਾ ਇਹਦੇ ਵਿੱਚ ਇਤਿਹਾਸ ਲਿਖਿਆ ਗਿਆ।
साढ़े बारह के करीब जनरल डायर को जलियांवाला बाग में होने वाली सभा की जानकारी मिली और उसने कुछ करने की ठानी। रात में हजारों हिंदुस्तानी अपने नेता हंसराज को सुन रहे। हजूर गुजरते हुए हवाई जहाज ने उनकी बेचैनी का इस बारे में उन्होंने आश्वासन दिया कि चूंकि सभा शाम को थी, डरने की कोई बात नहीं। हालांकि कुछ समय बाद सीधे पूरे मार्च तक में
ਜੇ ਤੁਸੀਂ ਗੈਲਰੀ ਦੇ ਵਿੱਚ ਆਓਗੇ ਤਾਂ ਇਹਦੇ ਬਾਰੇ ਅਸੀਂ ਸਾਰਾ ਕੁਛ ਤੁਹਾਨੂੰ ਬਾਹਰ ਜਾ ਕੇ ਦੱਸਦੇ ਹਾਂ, ਕਿਉਂਕਿ ਇੱਥੇ ਡਿਸਟਰਬ ਹੋ ਰਹੇ ਨੇ ਕਾਫੀ ਜ਼ਿਆਦਾ ਜੇ ਅਸੀਂ ਬੋਲਾਂਗੇ ਵਿੱਚ। ਅਤੇ ਆਜੋ ਆਪਾਂ ਤੁਹਾਨੂੰ ਬਾਹਰਲਾ ਦਿਖਾਉਂਦੇ ਹਾਂ ਸਾਰਾ ਜਿਹੜਾ ਆਪਣਾ ਜਲਿਆਂ ਵਾਲਾ ਬਾਗ।
ਓਹੋ।
ਹਾਂਜੀ, ਜਦੋਂ ਤੁਸੀਂ ਇੱਧਰ ਸਾਡੇ ਜਿਹੜੀ ਸੰਗਤ ਨਾਲ ਪਹੁੰਚੀ ਹੋਈ ਆ, ਅਸੀਂ ਪਹਿਲਾਂ ਜਲਿਆਂ ਵਾਲੇ ਬਾਗ ਦੇ ਵਿੱਚ ਆਏ ਹਾਂ ਹੁਣ, ਅਤੇ ਉਸ ਤੋਂ ਬਾਅਦ ਇਹ ਥੱਕ ਗਏ ਸੀ, ਹੁਣ ਦਮ ਦਮ ਲੈ ਕੇ ਆਏ ਨੇ ਅਤੇ ਇੱਧਰ ਇਹ ਘੁੰਮ ਕੇ ਆਉਂਦੇ ਆ, ਅਸੀਂ ਇੱਧਰੋਂ ਵੀਡੀਓ ਕਵਰ ਕਰ ਰਹੇ ਹਾਂ। ਅਤੇ ਇੱਕ ਤੁਹਾਨੂੰ ਗੱਲਬਾਤ ਦੱਸਦੇ ਹਾਂ, ਜਿਵੇਂ ਕਿ ਇਹਦੇ ਵਿੱਚ ਘੁੰਮਣ ਆਉਂਦਾ ਕੋਈ ਜਲਿਆਂ ਵਾਲੇ ਬਾਗ ਦੇ ਵਿੱਚ, ਜਿਵੇਂ ਦਰਖਤ ਲੱਗੇ ਹੋਏ ਨੇ ਜਾਂ ਆਪਣੀਆਂ ਗੈਲਰੀਆਂ ਨੇ ਅੰਦਰਲੇ ਪਾਸੇ, ਉਹਦੇ ਵਿੱਚ ਜਿੰਨੀਆਂ ਵੀ ਕੋਈ ਤਸਵੀਰਾਂ ਲੱਗੀਆਂ ਨੇ ਉਹਨਾਂ ਨੂੰ ਹੱਥ ਨਾ ਲਾਓ, ਛੇੜੋ ਨਾ, ਉਹਦੇ ਵਿੱਚ ਬਕਾਇਦਾ ਲਿਖਿਆ ਵੀ ਹੋਇਆ, ਕਿਉਂਕਿ ਉੱਥੇ ਜੇ ਆਪਾਂ ਬੋਲ ਕੇ ਤੁਹਾਨੂੰ ਦੱਸਦੇ ਤਾਂ ਉਸ ਦੇ ਵਿੱਚ ਜਿਹੜੇ ਹੋਰ ਸੀਗੇ ਦੇਖਣ ਆਏ ਵੀਰ, ਉਹ ਡਿਸਟਰਬ ਹੁੰਦੇ ਨੇ, ਕਿਉਂਕਿ ਇੱਕ ਜਿਹੜੀ ਉੱਥੇ ਨਾਲ ਦੀ ਨਾਲ ਇਤਿਹਾਸ ਆ ਜਿਹੜਾ, ਉਹਦੇ ਵਿੱਚ ਐਡਵਾਈਸਾਂ ਲੱਗੀਆਂ ਹੋਈਆਂ ਨੇ ਜਿਹੜੀਆਂ ਆਪਣੀਆਂ ਕੰਪਿਊਟਰ ਉਹਦੇ ਵਿੱਚ ਸਾਰਾ ਕੁਛ ਦੱਸ ਰਹੇ ਨੇ, ਅਤੇ ਕਿਉਂਕਿ ਆਵਾਜ਼ ਨਾਲ ਦੀ ਨਾਲ ਉੱਥੇ ਰਿਕਾਰਡਿੰਗ ਹੋ ਰਹੀ ਹੈ ਜਿਹੜੀ, ਸਾਰਾ ਕੁਛ ਦੱਸ ਰਹੇ ਨੇ। ਅਤੇ ਇੱਧਰੋਂ ਤੁਹਾਨੂੰ ਆਪਾਂ ਦਿਖਾਉਣੇ ਆਗੇ, ਹੁਣ ਇੱਧਰਲੀ ਸਾਈਡ ਚੱਲਦੇ ਹਾਂ ਅਤੇ ਵੀ ਇੱਥੇ ਕੀ ਜਿਹੜੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਤੁਹਾਡੇ ਤੱਕ ਹਰ ਤਰ੍ਹਾਂ ਕੋਸ਼ਿਸ਼ ਕਰਾਂਗੇ ਵੀ ਆਪਾਂ ਇਸ ਵੀਡੀਓ ਦੇ ਰਾਹੀਂ ਕਵਰ ਕਰਕੇ ਤੁਹਾਡੇ ਤੱਕ ਪਹੁੰਚਾਈਏ, ਅਤੇ ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ, ਇਹ ਆ ਉਹ ਖੂਹ ਜਲਿਆਂ ਵਾਲੇ ਬਾਗ ਦੇ ਵਿੱਚ, ਜਿਹੜਾ ਖੂਹ ਜਦੋਂ ਇੱਥੇ ਕਤਲੇਆਮ ਹੋਏ ਸੀਗੇ, ਬਹੁਤ ਲੋਕ ਨੇ ਜਿਹੜੇ ਉਦੋਂ ਜਦੋਂ ਹਮਲਾ ਹੋਇਆ ਸੀਗਾ, ਇਸ ਖੂਹ ਦੇ ਵਿੱਚ ਡਿੱਗ ਡਿੱਗ ਜਾਨਾਂ ਗਵਾਈਆਂ ਉਹਨਾਂ ਨੇ, ਅਤੇ ਬਹੁਤ ਜ਼ਿਆਦਾ ਜਿਹੜੇ ਇਹਦੇ ਵਿੱਚ ਸ਼ਹੀਦੀ ਪਾਈ ਸੀ। ਆਪਾਂ ਕੋਸ਼ਿਸ਼ ਕਰਦੇ ਹਾਂ ਇਹਦੇ ਵਿੱਚੋਂ ਦੀ ਤੁਹਾਨੂੰ ਦਿਖਾਉਣ ਨੂੰ ਦਿਖਾਉਣ ਨੂੰ ਕਿਉਂਕਿ ਕਵਰ ਨਹੀਂ ਹੋ ਰਿਹਾ, ਸ਼ੀਸ਼ੇ ਦੇ ਵਿੱਚ ਨਹੀਂ ਦਿਸ ਰਿਹਾ, ਲਗਭਗ ਥੋੜ੍ਹਾ ਬਹੁਤਾ ਦਿਸ ਵੀ ਰਿਹਾ ਹੋਣਾ। ਅਤੇ ਕੰਟਰੋਲ ਕੋਸ਼ਿਸ਼ ਕਰਦੇ ਹਾਂ। ਬਹੁਤ ਡੂੰਘਾ ਜਿਹੜਾ ਇਹ ਖੂਹ ਆ, ਇਹ ਖੂਹ ਆ ਜਿਹੜਾ ਇੱਕ ਯਾਦਗਾਰ 'ਤੇ ਰੱਖਿਆ ਹੋਇਆ, ਇਸ ਖੂਹ ਦੀ ਜਿਹੜੀ ਸੰਭਾਲ ਰੱਖੀ ਗਈ ਆ। ਅਤੇ ਆਹ ਉੱਤੋਂ ਜਿਹੜੀਆਂ ਇੱਟਾਂ ਦੀ ਜਿਹੜੀ ਚਾਰ ਦੀਵਾਰੀ ਕੀਤੀ ਹੋਈ ਆ, ਇੱਧਰੋਂ ਪ੍ਰੋਪਰ ਲੌਕ ਕੀਤਾ ਹੋਇਆ ਸਾਰਾ। ਅਤੇ ਇਸ ਖੂਹ ਦੇ ਵਿੱਚ ਜਦੋਂ ਗੋਲੀਬਾਰੀ ਹੋਈ ਸੀਗੀ ਅਤੇ ਬਹੁਤ ਜਿਹੜੇ ਇੱਥੇ ਆ ਕੇ ਜਿਹੜੇ ਕਤਲ ਹੋਏ ਸੀ, ਇਹ ਖੂਹ ਦੇ ਵਿੱਚ ਡਿੱਗੇ ਸੀ, ਬਹੁਤ ਜਾਨਾਂ ਗਈਆਂ ਸੀਗੀਆਂ, ਬਹੁਤ ਨੇ ਉਦੋਂ ਜਾਨਾਂ ਗਵਾਈਆਂ ਸੀ। ਅਤੇ ਇੱਧਰੋਂ ਆ ਜਾਓ, ਆਪਾਂ ਚੱਲਦੇ ਹਾਂ ਜਿੱਥੇ ਅੱਜ ਵੀ ਉਹ ਨਿਸ਼ਾਨ, ਗੋਲੀਆਂ ਦੇ ਨਿਸ਼ਾਨ ਨੇ ਜਿਹੜੇ ਅੱਜ ਵੀ ਸਾਂਭ ਕੇ ਰੱਖੇ ਹੋਏ ਨੇ। ਅਤੇ ਹਾਂਜੀ, ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਇਹ ਜਿਹੜਾ ਹਮਲਾ ਹੋਇਆ ਸੀਗਾ, ਵਿਸਾਖੀ ਵਾਲਾ ਦਿਨ, ਉਦੋਂ ਇਸ ਦਿਨ ਉਸ ਦਿਨ ਦੇ ਉੱਤੇ ਇੱਥੇ ਇਕੱਠ ਸੀਗਾ ਬਹੁਤ ਵੱਡਾ ਕਾਲੇ ਕਾਨੂੰਨਾਂ ਬਾਰੇ, ਅਤੇ ਉਸ ਦਿਨ ਦੇ ਵਿੱਚ ਇਹ ਜਿਹੜਾ ਇੱਥੇ ਕਤਲੇਆਮ ਹੋਇਆ ਸੀਗਾ। ਅਤੇ ਆਹ ਦੇਖੋ, ਜਿਹੜੇ ਉਹ ਨਿਸ਼ਾਨ ਨੇ ਹਜੇ ਵੀ ਅੱਜ ਸਬੂਤ ਪਏ ਨੇ, ਗੋਲੀਆਂ ਦੇ ਜਿਹੜੇ ਨਿਸ਼ਾਨ ਨੇ, ਅਤੇ ਅੱਜ ਵੀ ਉਹ ਸਾਂਭ ਕੇ ਰੱਖੇ ਹੋਏ ਆ। ਅਣਗਿਣਤ ਜਿਹੜੀਆਂ ਇੱਥੇ ਗੋਲੀਆਂ ਚੱਲੀਆਂ ਸੀਗੀਆਂ, ਕੁਛ ਕੁ ਗੋਲੀਆਂ ਦੇ ਜਿਹੜੇ ਨਿਸ਼ਾਨ ਨੇ ਅੱਜ ਵੀ ਜਿਹੜੇ ਇਸ ਕੰਧ ਦੇ ਉੱਪਰ ਨਿਸ਼ਾਨ ਕਵਰ ਕਰਕੇ ਰੱਖੇ ਹੋਏ ਨੇ, ਅੱਜ ਵੀ ਉਹ ਨਿਸ਼ਾਨ ਆ ਜਿਹੜੇ ਸੰਭਾਲ ਕੇ ਰੱਖੇ ਹੋਏ ਨੇ ਇੱਕ ਯਾਦਗਾਰ ਦੇ ਲਈ, ਵੀ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਨੇ ਜਿਹੜੀਆਂ, ਉਹਨਾਂ ਨੂੰ ਪਤਾ ਲੱਗਦਾ ਰਹੇ ਵੀ ਸਾਡੇ ਦੇਸ਼ ਭਗਤਾਂ ਨੇ ਸਾਡੇ ਲਈ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ। ਅਤੇ ਇਸ ਵਲੋਗ ਦੇ ਨਾਲ ਜੁੜੇ ਰਹੋ, ਅਤੇ ਤੁਹਾਨੂੰ ਆਪਾਂ ਕੋਸ਼ਿਸ਼ ਕਰਦੇ ਹਾਂ ਜਿਹੜਾ ਆਪਣਾ ਸਾਰਾ ਜਲਿਆਂ ਵਾਲਾ ਬਾਗ ਆ, ਤੁਹਾਨੂੰ ਕੋਸ਼ਿਸ਼ ਕਰੀਏ ਵੀ ਸਾਰਾ ਦਿਖਾਈਏ। ਇਹ ਕੰਧ ਆ, ਇਸ ਕੰਧ ਦੇ ਵਿੱਚ ਅਠਾਈ ਨਿਸ਼ਾਨ ਲੱਗੇ ਹੋਏ ਨੇ, ਅਤੇ ਇੱਥੇ ਜਿਹੜਾ ਲਿਖਿਆ ਹੋਇਆ ਹੈਗਾ ਸਾਰਾ ਇਤਿਹਾਸ, ਤੁਹਾਨੂੰ ਆਪਾਂ ਮੋਟਾ ਮੋਟਾ ਇੱਕ ਵਾਰ ਦਿਖਾ ਦਈਏ। ਆਹ ਦੇਖੋ, ਇੱਥੇ ਜਿਹੜੇ ਅਠਾਈ ਨਿਸ਼ਾਨ ਇਸ ਕੰਧ ਦੇ ਵਿੱਚ ਲੱਗੇ ਹੋਏ ਨੇ, ਅੱਜ ਵੀ ਸਬੂਤ ਆ ਇਹ, ਅਤੇ ਅੱਜ ਵੀ ਉਸੇ ਤਰ੍ਹਾਂ ਹੀ ਪਏ ਨੇ। ਅਤੇ ਇਸ ਖੂਹ ਦੇ ਵਿੱਚ ਜਿਹੜੇ ਅਣਗਿਣਤ ਲੋਕ ਨੇ ਜਿਹੜੇ ਇੱਕ ਜਾਨ ਬਚਾਉਣ ਦੇ ਮਾਰੇ ਉਹਨਾਂ ਨੇ ਖੂਹਾਂ ਦੇ ਇਹ ਖੂਹ ਦੇ ਵਿੱਚ ਛਾਲ ਮਾਰੀ ਅਤੇ ਸਾਰੇ ਕੋਈ ਨਹੀਂ ਇਹਨਾਂ 'ਚੋਂ ਵਿਚਾਰਿਆਂ 'ਚੋਂ ਬਚ ਸਕਿਆ ਸੀਗਾ ਅਤੇ ਉਹ ਜਿਹੜੇ ਸਾਰੇ ਜਿਹੜੇ ਇੱਥੇ ਆਪਦੀ ਸ਼ਹੀਦੀ ਪਾ ਚੁੱਕੇ ਸੀ। ਜਿਹੜਾ ਇਹਨਾਂ 'ਤੇ ਹਮਲਾ ਬਿਨਾਂ ਦੱਸੇ ਪੁੱਛੇ ਜਿਹੜਾ ਹਮਲਾ ਕੀਤਾ ਗਿਆ ਸੀਗਾ ਅਤੇ ਬਹੁਤ ਹੀ ਜਿਹੜਾ ਇੱਥੇ ਜਲਿਆਂਵਾਲਾ ਬਾਗ ਸੀਗਾ ਇੱਕ, ਅਤੇ ਕੰਧਾਂ ਵੀ ਖੂਨ ਨਾਲ ਕਹਿੰਦੇ ਲਾਲੋ ਲਾਲ ਹੋ ਗਈਆਂ ਸੀ। ਹਾਂਜੀ, ਰੌਲੇਟ ਐਕਟ ਆ ਜਿਹੜਾ ਉਹ ਇੱਥੇ ਪਾਸ ਕੀਤਾ ਗਿਆ ਸੀਗਾ, ਜਿਹਨੂੰ ਕਿ ਆਪਾਂ ਕਾਲੇ ਕਾਨੂੰਨ ਕਹਿ ਦਿੰਦੇ ਹਾਂ, ਅਤੇ ਉਹਦੇ ਪ੍ਰਦਰਸ਼ਨ ਦੇ ਵਿੱਚ ਲੋਕਾਂ ਨੇ ਇੱਥੇ ਇਕੱਠ ਕੀਤਾ ਹੋਇਆ ਸੀ ਉਸ ਦਿਨ ਉੱਤੇ। ਅਤੇ ਫਿਰ ਵੀ ਇਸ 'ਤੇ ਤੁਹਾਨੂੰ ਅੱਗੇ ਆਪਾਂ ਸਾਰਾ ਇਤਿਹਾਸ ਦਿਖਾਵਾਂਗੇ। ਕੋਸ਼ਿਸ਼ ਕਰਦੇ ਹਾਂ ਵੀ ਇੱਧਰੋਂ ਜਿਹੜਾ ਗੈਲਰੀ ਦੇ ਵਿੱਚ ਵੀਡੀਓ ਕਵਰ ਕਰਕੇ। ਅੱਤਿਆਚਾਰ, ਇਹ ਲਾਹੌਰ ਦਾ ਇਤਿਹਾਸ।
ये देखिए, न्यूज़ पेपर पढ़ते हुए दिखाया है। न्यूज़ न्यूज़ पेपर पढ़ रहे हैं।
क्या हुआ था? देखो, टायर ऊपर ही किया, छोड़ दिया था।
That they ought to be thankful to me for doing it.
But did this aspect of the matter strike you at all?
Never. I thought it would do a jolly lot of good for the people.
After the firing had taken place, did you take any measure for the relief of
जो केस चला था।
No, certainly not. It is not my job.
ਹਾਂਜੀ, ਆਪਾਂ ਆ ਗਏ ਹੁਣ ਲਾਇਬ੍ਰੇਰੀ ਦੇ ਵਿੱਚੋਂ ਬਾਹਰ। ਅਤੇ ਇੱਕ ਕਿਉਂਕਿ ਅਸੀਂ ਨਹੀਂ ਤੁਹਾਨੂੰ ਪੜ੍ਹ ਕੇ ਸਾਰਾ ਇਤਿਹਾਸ ਸੁਣਾ ਵੀ ਦਈਏ, ਇੱਕ ਹਰ ਇੱਕ ਵੀਰ ਦੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਵੀ ਇਤਿਹਾਸ ਪੜ੍ਹੀਏ ਜਾਂ ਦੇਖੀਏ, ਕਿਉਂਕਿ ਜੇ ਆਪਾਂ ਖੜ੍ਹਦੇ ਹਾਂ, ਜਗ੍ਹਾ ਘੱਟ ਹੁੰਦੀ ਆ ਤਾਂ ਕਾਫੀ ਟਾਈਮ ਲੱਗਦਾ ਉੱਥੇ, ਅਤੇ ਉਸ ਕਰਕੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਸਾਰਾ ਜਿੰਨਾ ਵੀ ਇਤਿਹਾਸ ਆ ਆਪਾਂ ਇਸ ਕੈਮਰੇ ਦੇ ਰਾਹੀਂ ਤੁਹਾਡੇ ਤੱਕ ਆਪਾਂ ਪਹੁੰਚਾ ਸਕੀਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ, ਅਤੇ ਜਿੰਨਾ ਵੀ ਤੁਹਾਡੇ ਸਾਹਮਣੇ ਆ ਜਿਹੜਾ ਆਪਾਂ ਦਿਖਾਵਾਂਗੇ, ਅਤੇ ਹਰ ਇੱਕ ਚੀਜ਼ ਆ ਜਿਹੜੀ ਇਸ ਜਲਿਆਂ ਵਾਲੇ ਬਾਗ ਦੇ ਵਿੱਚ ਤੁਹਾਨੂੰ ਕੋਸ਼ਿਸ਼ ਕਰਾਂਗੇ ਵੀ ਕਵਰ ਕਰਕੇ ਦਿਖਾਈਏ।
ਹਾਂਜੀ, ਆ ਗਏ ਹੁਣ ਆਪਾਂ ਇੱਧਰਲੀ ਸਾਈਡ ਤੇ ਖਾਸ ਇੱਥੇ ਪਾਣੀ ਪੀਣ ਦਾ ਪ੍ਰਬੰਧ, ਸਾਰੀਆਂ ਸਹੂਲਤਾਂ ਬਾਕੀ ਸਿਰੇ ਉਪਲਬਧ ਨੇ ਤੇ ਬਹੁਤ ਸਫਾਈ ਦਾ ਧਿਆਨ ਰੱਖਿਆ ਗਿਆ ਹੋਇਆ। ਤੇ ਆਜੋ ਆਪਾਂ ਹੁਣ ਇੱਧਰਲੇ ਪਾਸੇ ਚੱਲਦੇ ਹਾਂ। ਅਗਰ ਹੋਰ ਵੀ ਚੀਜ਼ ਆ, ਇੱਥੇ ਪਾਣੀ ਪੀਣ ਦਾ ਪ੍ਰਬੰਧ, ਪੀਣ ਵਾਲਾ ਪਾਣੀ, ਇੱਧਰੋਂ ਬਾਥਰੂਮ, ਲੇਡੀਜ਼ ਔਰ ਜੈਂਟਸ ਲਈ ਬਾਥਰੂਮ ਬਣੇ ਹੋਏ ਨੇ। ਤੇ ਚੱਲਦੇ ਹਾਂ ਆਪਾਂ ਪਾਣੀ ਪੀ ਕੇ, ਉਸ ਤੋਂ ਬਾਅਦ ਤੁਹਾਨੂੰ ਆਪਾਂ ਸਾਰਾ ਦਿਖਾਉਣੇ ਆ ਵਲੌਗ। ਜੁੜੇ ਰਹੋ ਵਲੌਗ ਦੇ ਨਾਲ। ਹਾਂਜੀ, ਇੱਧਰਲੀ ਸਾਈਡ ਆ ਜਿਹੜਾ ਤੁਹਾਨੂੰ ਅਸੀਂ ਕਵਰ ਕਰਕੇ ਕੋਸ਼ਿਸ਼ ਕਰਦੇ ਹਾਂ ਵੀ ਦਿਖਾਉਂਦੇ ਹਾਂ। ਤੇ ਹਰ ਇੱਕ ਥਾਂ ਤੇ ਸਿਕਿਉਰਿਟੀ ਰੱਖੀ ਹੋਈ ਆ ਤੇ ਬਹੁਤ ਵਧੀਆ, ਕਿਉਂਕਿ ਦੇਖਣ ਦੇ ਲਈ ਬਹੁਤ ਦੂਰੋਂ ਦੂਰੋਂ ਜਿਹੜੇ ਇੱਥੇ ਲੋਕ ਆਉਂਦੇ ਨੇ। ਤੇ ਕਿਉਂਕਿ ਹਰ ਤਰ੍ਹਾਂ ਦੇ ਬੱਚੇ ਸ਼ਰਾਰਤੀ ਜਾਂ ਕੋਈ ਸ਼ਰਾਰਤੀ ਲੋਕ ਵੀ ਇੱਦਾਂ ਦੇ ਹੁੰਦੇ ਨੇ ਜਿਹੜੇ ਕੋਈ ਵਿੱਚੋਂ ਹਰਕਤਾਂ ਕਰ ਦਿੰਦੇ ਆ, ਉਹਨਾਂ ਦੇ ਲਈ ਹਰ ਥਾਂ 'ਤੇ ਜਿਹੜੀ ਸਿਕਿਉਰਿਟੀ ਰੋਕੀ ਹੋਈ ਆ। ਤੇ ਬਾਕੀ ਪਹਿਲਾਂ ਵੀ ਤੁਹਾਨੂੰ ਦੱਸਿਆ ਹੈਗਾ। ਤੇ ਆਪਾਂ ਪਾਣੀ ਪੀ ਕੇ ਹੁਣ ਦੁਬਾਰੇ ਚੱਲੇ ਹਾਂ। ਤੇ ਕਾਫੀ ਵੱਡਾ ਇਹ ਤੇ ਸਫਾਈ ਵਧੀਆ ਗੀ। ਤੇ ਬਾਕੀ ਤੁਸੀਂ ਜ਼ਰੂਰ ਆ ਕੇ ਜਾਓ ਤੇ ਇਤਿਹਾਸ ਬਾਰੇ ਜ਼ਰੂਰ ਆਪਣੇ ਬੱਚਿਆਂ ਨੂੰ ਜਿਹੜਾ ਜ਼ਰੂਰ ਨੌਲੇਜ ਦਿਓ ਤੇ ਵੱਧ ਤੋਂ ਵੱਧ ਉਨੀ ਨੌਲੇਜ ਆਪਾਂ ਨੂੰ ਪੜ੍ਹ ਕੇ ਨਹੀਂ ਪਤਾ ਲੱਗਦਾ ਜਿੰਨਾ ਆਪਾਂ ਨੂੰ ਦੇਖ ਕੇ ਜ਼ਿਆਦਾ ਬੱਚਿਆਂ ਨੂੰ ਜਿਹੜਾ ਪਤਾ ਲੱਗਦਾ ਵੀ ਜਲਿਆਂ ਵਾਲਾ ਬਾਗ ਕਿੱਥੇ ਆ, ਕੀ ਗੱਲ ਹੋਈ ਸੀ, ਕਿੱਥੇ ਕੋਈ ਗੋਲੀਆਂ ਦੇ ਨਿਸ਼ਾਨ ਵੱਜੇ ਸੀ ਜਾਂ ਖੂਹ ਕਿੱਥੇ ਆ। ਇਹ ਚੀਜ਼ਾਂ ਨੂੰ ਦੇਖ ਕੇ ਜ਼ਿਆਦਾ ਬੱਚਿਆਂ ਦੇ ਜਿਹੜੇ ਅੱਖਾਂ ਦੇ ਸਾਹਮਣੇ ਚੀਜ਼ਾਂ ਹੁੰਦੀਆਂ ਨੇ, ਉਹ ਜ਼ਿਆਦਾਤਰ ਯਾਦ ਰਹਿੰਦੀਆਂ ਨੇ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਇੱਧਰਲੀ ਸਾਈਡ ਵੀ ਤੇ ਕੋਸ਼ਿਸ਼ ਕਰਦੇ ਹਾਂ ਵੀ ਇੱਧਰ ਇੱਧਰ ਲੱਗੀਆਂ ਹੋਈਆਂ ਨੇ, ਛੱਤੀ ਨਿਸ਼ਾਨੇ ਲੱਗੇ ਹੋਏ ਨੇ। ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ ਜਨਰਲ ਡਾਇਰ ਦੇ ਜਿਹੜੇ ਇੱਥੇ ਉਹਨੇ ਜਿਹੜਾ ਸ਼ਾਂਤ ਮਾਹੌਲ ਦੇ ਨਾਲ ਬੈਠੇ ਸੀਗੇ, ਉਹਨਾਂ 'ਤੇ ਕਤਲੇਆਮ ਕੀਤਾ ਸੀ, ਉਹਨਾਂ ਨੇ ਗੋਲੀਆਂ ਚਲਵਾਈਆਂ ਸੀਗੀਆਂ। ਇਹ ਉਹ ਜਿਹੜੇ ਨਿਸ਼ਾਨ ਨੇ ਅੱਜ ਵੀ ਜਿਹੜੇ ਕੰਧ ਦੇ ਵਿੱਚ ਮੌਜੂਦ ਨੇ, ਇਸ ਕੰਧ ਦੇ ਵਿੱਚ ਨੇ ਛੱਤੀ। ਤੇ ਕਿਉਂਕਿ ਜਿਹੜੇ ਇਹ ਟਾਈਮ ਪੈ ਕੇ ਕੰਧ ਨੂੰ ਕਾਫੀ ਟਾਈਮ ਹੋ ਗਿਆ ਤੇ ਇਸ ਦੇ ਵਿੱਚ ਜਿਹੜੇ ਨਿਸ਼ਾਨ ਨੇ ਵਿੱਚ ਕੰਧਾਂ ਦੇ ਵਿੱਚ ਜਿਹੜੀਆਂ ਇੱਟਾਂ ਨੇ ਉਹ ਖਰਨ ਦੇ ਕਾਰਨ ਜਿਹੜੇ ਨਿਸ਼ਾਨ ਉਹ ਵੀ ਵਿੱਚੋਂ ਮਿਟਦੇ ਜਾ ਰਹੇ ਨੇ, ਤੁਹਾਡੇ ਸਾਹਮਣੇ ਆ। ਤੇ ਇਹ ਜਿਹੜੇ ਹੈਗੇ ਨੇ ਅਸਲੀ ਉਦੋਂ ਦੇ ਨਿਸ਼ਾਨ ਵੱਜੇ ਹੋਏ ਨੇ। ਆ ਦੇਖੋ ਵਿੱਚ ਕਿੱਡੇ ਕਿੱਡੇ ਜਿਹੜੀਆਂ ਮੋਰੀਆਂ ਹੋ ਰਹੀਆਂ ਨੇ। ਤੇ ਇਸ ਕੰਧ ਦੇ ਵਿੱਚ ਨੇ ਜਿਹੜੇ ਛੱਤੀ ਨਿਸ਼ਾਨੇ ਅੱਜ ਵੀ ਗੋਲੀਆਂ ਦੇ ਇਸ ਦੇ ਵਿੱਚ ਮੌਜੂਦ ਨੇ, ਉਵੇਂ ਨਿਸ਼ਾਨ ਜਿਹੜੇ ਸਾਂਭ ਕੇ ਰੱਖੇ ਹੋਏ ਨੇ। ਤੇ ਆਜੋ ਆਪਾਂ ਚੱਲਦੇ ਹਾਂ ਦੂਸਰੀ ਸਾਈਡ, ਜਿਹੜੀ ਕੋਈ ਹੋਰ ਜਾਣਕਾਰੀ ਮਿਲਦੀ ਹੋਈ ਤੁਹਾਡੇ ਤੱਕ ਆਪਾਂ ਕੋਸ਼ਿਸ਼ ਕਰਾਂਗੇ ਵੀ ਪਹੁੰਚਾਈਏ। ਤੇ ਵੀਡੀਓ ਦੇ ਨਾਲ ਸਾਡੇ ਨਾਲ ਜੁੜੇ ਰਹੋ।
ਹਾਂਜੀ, ਆਹ ਦੇਖੋ, ਆ ਜਿਹੜੀ ਕੰਧ ਆ, ਇੱਕ ਦਰਵਾਜ਼ਾ ਹੈਗਾ, ਉਹ ਅੱਜ ਵੀ ਮੌਜੂਦ ਖੜਿਆ। ਆਪਾਂ ਆਉਂਦੇ ਹਾਂ ਬਾਅਦ ਦੇ ਵਿੱਚ ਤੇ ਅੱਜ ਤੁਹਾਨੂੰ ਇੱਧਰ ਦਿਖਾਉਣੇ ਆ। ਤੇ ਇਸ ਨੂੰ ਦੇਖਣ ਦੇ ਲਈ ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਆ। ਤੇ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ, ਹਰਿਮੰਦਰ ਸਾਹਿਬ ਜਦੋਂ ਵੀ ਕੋਈ ਸੰਗਤ ਪਹੁੰਚਦੀ ਆ ਤਾਂ ਜਲਿਆਂ ਵਾਲੇ ਬਾਗ 'ਚ ਜ਼ਰੂਰ ਆ ਕੇ ਜਾਂਦੇ ਨੇ। ਤੇ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਇਆ ਕਰੋ, ਕਿਉਂਕਿ ਉਹਨਾਂ ਨੂੰ ਜਿਹੜੀ ਇਸ ਦੀ ਇੱਕ ਜਾਣਕਾਰੀ ਮਿਲਦੀ ਰਹੇ। ਤੇ ਸਾਰੇ ਜਿਹੜੀ ਆਪਣੀ ਚੱਲਦੀ ਵੀਡੀਓ ਨੂੰ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਤੇ ਜਿਹਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਿਓ, ਤੇ ਫੇਸਬੁੱਕ ਤੇ ਜਿਹਨੇ ਆਪਾਂ ਨੂੰ ਫੋਲੋ ਨਹੀਂ ਕੀਤਾ ਉਹ ਫੋਲੋ ਕਰ ਲਿਓ। ਅੱਜ ਤੁਹਾਨੂੰ ਦਿਖਾਉਣੇ ਇੱਕ ਜਿਹੜੀ ਇਹਦੇ ਵਿੱਚ ਕੇਲੀ ਜੀ ਆ, ਕੇਲੀ ਜੀ ਨੇ ਬਹੁਤ ਸੋਹਣੇ ਜਿਹੜੇ ਫੁੱਲ ਕੱਢੇ ਹੋਏ ਨੇ। ਆਹ ਦੇਖੋ, ਜੇ ਕਿਸੇ ਨੂੰ ਪਤਾ ਵੀ ਕਮੈਂਟ ਕਰਕੇ ਦੱਸਿਓ ਵੀ ਕੀ ਕੇਲੀ ਦਾ ਨਾਮ ਆ, ਕੀ ਚੀਜ਼ ਹੈ। ਆਹ ਦੇਖੋ, ਤੇ ਜਿਵੇਂ ਸੂਰਜਮੁਖੀ ਦਾ ਫੁੱਲ ਹੁੰਦਾ ਨਾ, ਇਸ ਤਰ੍ਹਾਂ ਦਾ ਇਹਦਾ ਜਿਹੜਾ ਫੁੱਲ ਆ ਖਿਲਿਆ ਹੋਇਆ, ਤੇ ਪੀਲਾ ਫੁੱਲ ਆ, ਬਹੁਤ ਸੋਹਣਾ ਗਾ। ਤੇ ਰਾਤ ਨੂੰ ਇੱਥੇ ਬਹੁਤ ਵਧੀਆ ਜਿਹੜਾ ਇੱਕ ਵਿਊ ਆਉਂਦਾ ਗਾ, ਇੱਥੇ ਜਿਹੜੀਆਂ ਲਾਈਟਾਂ ਚੱਲਦੀਆਂ ਨੇ। ਆ ਉਹ ਦਿਖਾਉਣੇ ਜਿਹੜੀ ਪੁਰਾਣੀ ਹਜੇ ਵੀ ਕੰਧ ਆ ਇੱਥੇ ਖੜੀ ਆ। ਤੇ ਆ ਦੇਖੋ ਜਿਹੜੀ ਇਹ ਕੰਧ ਕਵਰ ਕੀਤੀ ਹੋਈ ਆ। ਹਾਂਜੀ, ਇੱਥੇ ਜੇ ਕੁਛ ਇਤਿਹਾਸ ਉਰੇ ਇਹਦਾ ਕੁਛ ਲਿਖਿਆ ਨਹੀਂ ਹੋਇਆ, ਨਹੀਂ ਕੋਸ਼ਿਸ਼ ਕਰਦੇ ਵੀ ਤੁਹਾਡੇ ਤੱਕ ਇਹ ਜਿਹੜਾ ਇਤਿਹਾਸ ਆਪਾਂ ਪਹੁੰਚਾਉਣ ਦੀ। ਤੇ ਇਸ ਦੇ ਵਿੱਚ ਵੀ ਜਿਹੜੇ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਨੇ, ਅੱਜ ਵੀ ਜਿਹੜੇ ਮੌਜੂਦ ਨੇ, ਆਹ ਦੇਖ ਸਕਦੇ ਹੋ ਤੁਸੀਂ। ਤੇ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਆਪਾਂ ਸਾਰੀ ਜਿਹੜੀ ਕਵਰ ਕਰਕੇ ਦਿਖਾਵਾਂਗੇ ਵੀਡੀਓ, ਜਿੰਨੀ ਵੀ ਜਲਿਆਂ ਵਾਲੇ ਦੇ ਬਾਗ ਦੇ ਵਿੱਚ ਇਤਿਹਾਸਕ ਕੋਈ ਵੀ ਚੀਜ਼ ਹੈ।